ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5-6 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 11-12 ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਨਾਲ ਲੱਗਦੇ ਖੇਤਰਾਂ ਦੀ ਕੀ ਅਪਡੇਟ ਆ ਮੌਸਮ ਦੀ, ਇਹ ਵੀ ਤੁਹਾਨੂੰ ਦੱਸਾਂਗੇ। ਮੌਸਮ ਅੱਜ ਪੰਜਾਬ ਦਾ ਕਹਿ ਲਈਏ, ਹਰਿਆਣਾ ਦਾ ਕਹਿ ਲਈਏ, ਰਾਜਸਥਾਨ ਦਾ ਕਹਿ ਲਈਏ, ਤਪ ਰਿਹਾ ਜੀ। ਅੱਜ ਗਰਮੀ ਵਾਲਾ ਹੁਮਸ ਵਾਲਾ ਦਿਨ ਜਿਹੜਾ ਅੱਜ ਦਾ ਬੀਤਿਆ। ਜਿਵੇਂ ਕਿ ਸਾਨੂੰ ਸਵੇਰੇ ਹੀ ਅਪਡੇਟ ਦੇ ਦਿੱਤੀ ਸੀ ਕਿ ਅੱਜ ਕੁਛ ਜਿਹੜੇ ਖੇਤਰਾਂ ਦੇ ਵਿੱਚ ਟੁੱਟਵੇਂ ਮੀਂਹ ਚਾਹੇ ਲੱਗ ਜਾਣ, ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੀਂਹਾਂ ਦੇ ਵਿੱਚ ਕਮੀ ਆਵੇਗੀ। ਅਤੇ ਇਸ ਲਈ ਜੇਕਰ ਆਪਾਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਗਭਗ ਬਹੁਤੇ ਖੇਤਰ ਆ ਜਿਹੜੇ ਮੀਂਹਾਂ ਤੋਂ ਸੱਖਣੇ ਨੇ, ਪਰ ਕਿਤੇ ਨਾ ਕਿਤੇ ਪਹਾੜਾਂ ਦੇ ਵਿੱਚ ਗਰਜ ਲਿਸ਼ਕ ਹੋ ਰਹੀ ਹੈ। ਸ਼ਿਮਲਾ ਜ਼ਿਲ੍ਹਾ ਹੋ ਗਿਆ, ਨਾਲ ਲੱਗਦੇ ਉੱਤਰਾਖੰਡ ਦੇ ਉੱਤਰਕਾਸ਼ੀ ਦੇ ਖੇਤਰ, ਇੱਥੇ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋ ਰਹੇ ਨੇ। ਆਉਂਦੇ 48 ਜਾਂ ਕਹਿ ਲਈਏ agle 36 ਘੰਟੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਰਹਿਣਗੀਆਂ, ਪਰ ਮੈਦਾਨਾਂ ਦੇ ਵਿੱਚ ਕਾਰਵਾਈਆਂ ਘਟਣਗੀਆਂ। ਹੋ ਸਕਦਾ ਆਉਂਦੇ ਘੰਟਿਆਂ ਦੇ ਵਿੱਚ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਬੱਦਲ ਬਣ ਜਾਏ, ਜਿਵੇਂ ਕਿ ਬੱਦਲ ਬਣਨ ਦੀ ਕੋਸ਼ਿਸ਼ ਕਰ ਰਿਹਾ ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਉੱਤੇ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਉੱਤੇ। ਜੇਕਰ ਬੱਦਲ ਬਣ ਗਿਆ ਜੀ ਤੇ ਹਲਕੇ ਤੇਜ਼ ਛਰਾਟੇ ਸੰਭਵ ਹੋਣਗੇ, ਕੁਛ ਕਹਿ ਲਈਏ ਕਿ 15-20 ਮਿੰਟ ਵਾਲੇ ਸਪੈਲ ਲੱਗ ਸਕਦੇ ਨੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਜੇਕਰ ਆਉਂਦੇ ਦਿਨਾਂ ਦੀ ਵੀ ਗੱਲ ਕਰਦੇ ਹਾਂ, ਜਿਹੜੀ monsoon ਟਰਫ ਪਹਾੜਾਂ ਦੇ ਨਾਲ ਲੱਗੀ ਹੋਈ ਹੈ, ਇਹ ਹੁਣ ਖਿਸਕੇਗੀ ਹੇਠਾਂ ਤੇ ਮੱਧ ਭਾਰਤ ਵੱਲ ਜਾਏਗੀ, ਤੇ ਜਿਹਦੇ ਸਦਕਾ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਦੇ ਖੇਤਰ ਔਰ ਇੱਧਰ ਬਿਹਾਰ, ਝਾਰਖੰਡ ਵੱਲ ਤਕੜੇ ਮੀਂਹ ਲੱਗਣਗੇ। ਤੇ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਦੇ ਉੱਤਰੀ ਭਾਗ ਹੋ ਗਏ, ਹਿਮਾਚਲ, ਇੱਧਰ ਜੰਮੂ ਦੇ ਭਾਗ ਹੋ ਗਏ, ਲਹਿੰਦੇ ਪੰਜਾਬ ਦੀ ਗੱਲ ਕਰੀਏ ਤੇ ਇੱਥੇ ਮੀਂਹਾਂ ਦੇ ਵਿੱਚ ਆਵੇਗੀ ਕਮੀ। ਇਹ ਅਗਲੇ 48-72 ਘੰਟੇ ਇੱਦਾਂ ਚੱਲੇਗਾ ਸਿਲਸਿਲਾ। ਉਸ ਤੋਂ ਬਾਅਦ 10 ਤਰੀਕ ਤੋਂ ਕਹਿ ਲਈਏ ਇੱਕ ਵਾਰ ਫਿਰ ਤੋਂ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ, ਕਿਉਂਕਿ ਇੱਕ ਸਿਸਟਮ ਵੀ ਆ ਰਿਹਾ ਅਤੇ ਨਾਲ monsoon ਟਰਫ ਵੀ ਜਿਹੜੀ ਉੱਪਰ ਨੂੰ ਖਿਸਕੇਗੀ, ਜਿਹਦੇ ਨਾਲ 10, 11, 12, 13 ਇਹਨਾਂ ਦਿਨਾਂ ਦੇ ਵਿੱਚ ਮੀਂਹ ਦਾ ਸਬੱਬ ਬਣਦਾ ਨਜ਼ਰ ਆ ਰਿਹਾ। ਮੀਂਹ ਲੱਗਣਗੇ, ਨਹੀਂ ਲੱਗਣਗੇ, ਕਿੰਨੇ ਲੱਗਣਗੇ, ਇਹ ਲਾਗੇ ਜਾ ਕੇ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜੋ ਤਾਜ਼ਾ ਅਪਡੇਟ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। 13 ਅਗਸਤ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਆ। ਅਲਰਟ ਕੋਈ ਨਹੀਂ ਹੈ ਜੀ, ਅਲਰਟ ਹਟਾ ਦਿੱਤੇ ਗਏ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਯੈਲੋ ਅਲਰਟ ਸ਼ੋਅ ਹੁੰਦੇ ਸੀ, ਉਹ ਅਲਰਟ ਹੁਣ ਹਟਾ ਦਿੱਤੇ ਗਏ ਨੇ। ਮੌਸਮ ਗਰਮ ਤੇ ਖੁਸ਼ਕ ਬਹੁਤੇ ਭਾਗਾਂ ਦੇ ਵਿੱਚ ਰਹੇਗਾ, ਜਿੱਥੇ ਕਿਤੇ ਬੱਦਲ ਬਣੇਗਾ ਉਹ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਕਰੇਗਾ ਜੀ। ਧੰਨਵਾਦ।